ਇਸ ਗੱਲ ਨਾਲ ਤੇ ਮੈਂ ਮਾਰੀ ਜਾਂਦੀ ਤੇ ਚੰਗਾ ਸੀ। ਅਗਲੀ ਆਂਦੀ ਮੈਂ ਤੁਹਾਨੂੰ ਘਰੋਂ ਕੱਢ ਦੇਣਾ ਵਾ, ਤੇ ਗੱਲ ਕਰੇਗਾ ਤੇ ਚੱਜ ਨਾਲ ਕਰੀ।
ਮੰਮੀ, ਇਹ ਕੌਣ ਹੁੰਦੀ ਘਰੋਂ ਕੱਢਣ ਵਾਲੀ? ਇਹ ਘਰ ਮਗਰੋਂ ਲਿਆਈ ਏ?
ਇਹੋ ਗੱਲ ਤੇ ਮੈਂ ਆਖਿਆ ਸੀ ਵੀ ਤੇਰੀ ਮਾਂ ਨੇ ਮੱਤ ਨਹੀਂ ਦਿੱਤੀ ਤੇ ਅਗਲੀ ਆ ਕਿੱਥੇ ਚੜੀ ਤੇ ਕਿੱਥੇ ਲੱਥੀ ਏ।
ਇਹਨੂੰ ਛੱਡ ਹਾਂ, ਸਾਰਾ ਦਿਨ ਇਹਨੂੰ ਫੜ ਕੇ ਬੈਠੀ ਰਹਿਨੀ ਏ। ਉਹ ਹੋਰ ਕੁਝ ਵੀ ਸਿੱਖਿਆ ਕਿ ਇਹੋ ਵੇਖਣਾ ਸੀ ਛੇੜਾ ਹੀ? ਮੰਮੀ ਤੇ ਤੂੰ ਹੱਥੀ ਕਿੱਦਾਂ ਪਈ?
ਪਿੰਦਰ, ਮੈਂ ਤੇ ਮੰਮੀ ਨੂੰ ਕੁਝ ਵੀ ਨਹੀਂ ਕਿਹਾ ਹੈਗਾ।
ਨਾ ਮੰਮੀ ਫਿਰ ਐਵੇਂ ਰੋਣ ਡਈ ਏ ਨਾ ਬਾਹਰ, ਵੇਖਾਂ ਹਾਂ ਜਾ ਕੇ।
ਮੰਮੀ ਰੋਂਦੇ ਨੇ?
ਨਵਦੀਪ, ਐਵੇਂ ਭੋਲੀ ਜੀ ਨਾ ਬਣ ਹੁਣ।
ਪਿੰਦਰ, ਬਹਿ ਜਾਓ ਇੱਥੇ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ।
ਮੈਂ ਬਹਿਣ ਨਹੀਂ ਆਇਆ ਹੈਗਾ। ਮੈਨੂੰ ਇਹ ਗੱਲ ਦੱਸ ਵੀ ਹੱਥੀ ਕਿਹੜੀ ਗੱਲੋਂ ਪਈ ਏ?
ਹਾਏ ਮੈਂ
ਉਹ ਵੱਡਿਆਂ ਦੇ ਹੱਥੀ ਪੈਂਦਾ, ਤੈਨੂੰ ਇਹੋ ਗੱਲ ਦੱਸਣੀ ਏ?
ਪਿੰਦਰ, ਮੈਂ ਮੰਮੀ ਨੂੰ ਕੁਛ ਨਹੀਂ ਕਿਹਾ।
ਤੇ ਨਵਦੀਪ, ਫੇਰ ਤੈਨੂੰ ਮੈਂ ਬਾਰ-ਬਾਰ ਆਉਣਾ ਵੀ ਭੋਲੀ ਨਾ ਬਣ। ਮੈਂ ਤੇਰੇ ਨਾਲ ਸਗੋਂ ਬੜਾ ਕਰਨਾ, ਪਰ ਤੂੰ ਆਨੀ ਏ ਵੀ ਨਾ, ਜੇ ਚੰਗੇ ਇਹਨਾਂ ਨੂੰ ਮੈਂ ਚੰਗੇ ਰਹਿਣ ਨਹੀਂ ਦੇਣਾ।
ਹਾਏ ਮੰਮੀ, ਮੰਮੀ ਨੇ ਸਗੋਂ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ ਤੇ ਆਪ ਮੰਮੀ ਹੁਣ ਰੋ ਕੇ ਤੇ ਸੱਚੇ ਹੋ ਗਏ ਆ।
ਜਦੋਂ ਤੂੰ ਕਰਨੇ ਆ, ਫਿਰ ਉਹਨੇ ਨਹੀਂ ਕਰਨੇ ਆ ਅੱਗੋਂ?
ਹਾਏ ਪਿੰਦਰ, ਮੇਰੀ ਗਲਤੀ ਦੱਸੋ ਕਿ ਮੈਂ ਜਦੋਂ ਆਪਣੀ ਗਲਤੀ ਮੰਨ ਲਈ ਵੀ ਹਾਂ ਮੰਮੀ ਮੇਰੇ ਤੋਂ ਗਲਤੀ ਹੋ ਗਈ ਆ, ਤੇ ਫਿਰ ਮੰਮੀ ਨੂੰ ਇੰਨੀਆਂ ਗੱਲਾਂ ਕਰਨ ਦੀ ਕੀ ਲੋੜ ਸੀ? ਹੁਣ ਮੰਨ ਲਓ ਮੈਂ ਤੁਹਾਡੀ ਮਾਂ ਨੂੰ ਕੁਝ ਨਹੀਂ ਕਿਹਾ, ਤੁਹਾਨੂੰ ਉਹਨਾਂ ਨੇ ਝੂਠੀਆਂ ਸੱਚੀਆਂ ਕੀਆਂ ਤੇ ਤੁਸੀਂ ਕਿੱਦਾਂ ਆਣ ਕੇ ਮੈਨੂੰ ਗੁੱਸੇ 'ਚ ਪੈਂਦੇ ਹੋ? ਏਦਾਂ ਮੰਮੀ ਨੇ ਮੇਰੇ ਪਿਛਲਿਆਂ ਨੂੰ ਗੱਲਾਂ ਕੀਤੀਆਂ ਤੇ ਮੈਨੂੰ ਨਹੀਂ ਗੁੱਸਾ ਆਉਣਾ?
ਫਿਰ ਗੱਲਾਂ ਤੇ ਸੁਣਨੀਆਂ ਜਦੋਂ ਆਪ ਅੱਗੋਂ ਕਰਨੀਆਂ ਈ।
ਹਾਏ ਪਿੰਦਰ, ਮੈਂ
ਮੇਰੀ ਇੱਕ ਗੱਲ ਸੁਣ ਲੈ, ਪਹਿਲਾ ਮੌਕਾ ਤੇਰੇ ਕੋਲ ਤਾਂ ਸੁਧਰ ਜਾ। ਜੇ ਗਾਂਹ ਤੋਂ ਇਦਾਂ ਕੀਤਾ ਨਾ, ਵੇਖੀ ਤੇਰੇ ਨਾਲ ਬਣਦਾ ਕੀ ਏ।
ਮੇਰੇ ਤੋਂ ਗਲਤੀ ਹੋ ਗਈ, ਰੋ ਰੋ ਕੇ ਮੰਮੀ ਨੇ ਦੱਸਿਆ ਨਾ, ਸਗੋਂ ਮੈਨੂੰ ਰੋ ਰੋ ਦੱਸਣਾ ਚਾਹੀਦਾ ਹੈ ਜੇ ਤੁਹਾਨੂੰ ਰੋਣ ਤੇ ਯਕੀਨ ਆਉਂਦਾ ਵਾ ਤੇ। ਤੁਹਾਨੂੰ ਪਤਾ ਵੀ ਹੈਗਾ ਮੰਮੀ ਕਿੱਦਾਂ ਦੇ। ਪਿੰਦਰ, ਮੈਂ ਸੱਚੀ ਨਹੀਂ ਮੰਮੀ ਨੂੰ ਕੁਝ ਕਿਹਾ ਹੈਗਾ।
ਨਵਦੀਪ, ਮੈਨੂੰ ਪਤਾ ਮੰਮੀ ਲਾਲਚੀ ਏ, ਬਾਕੀ ਹੋਰ ਮੰਮੀ ਇਦਾਂ ਦੀ ਨਹੀਂ ਹੈਗੀ। ਅੱਜ ਮੈਂ ਪਹਿਲੇ ਦਿਨ ਵੇਖਿਆ ਉਹਨਾਂ ਨੂੰ ਰੋਂਦਿਆਂ।
ਪਿੰਦਰ, ਮੇਰਾ ਯਕੀਨ ਕਰੋ, ਮੈਂ ਮੰਮੀ ਨੂੰ ਨਹੀਂ ਕੁਝ ਕਿਹਾ, ਸਗੋਂ ਉਹਨਾਂ ਨੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ ਤੇ ਮੈਂ ਆਪਣੀ ਗਲਤੀ ਮੰਨੀ ਵੀ ਸੀ। ਜਾਂ ਤਾਂ ਇਹਨਾਂ ਮੈਂ ਆਪਣੀ ਗਲਤੀ ਨਹੀਂ ਹਾਂ ਮੰਨਦੀ। ਇੱਕ ਉਹ ਪਜਾਮਾ ਸੜ ਗਿਆ, ਫਿਰ ਜਦੋਂ ਉਹਨਾਂ ਨੇ ਗੁੱਸੇ 'ਚ ਮੈਨੂੰ ਇੰਨੀਆਂ ਗੱਲਾਂ ਕੀਤੀਆਂ ਨਾ, ਫਿਰ ਮੈਂ ਮੰਨਦੀ ਮੈਂ ਵੀ ਗਲਤੀ ਕੀਤੀ, ਮੈਨੂੰ ਨਹੀਂ ਏਦਾਂ ਬੋਲਣਾ ਚਾਹੀਦਾ ਉਹਨਾਂ ਨੂੰ। ਪਰ ਜਿੰਨਾ ਮੰਮੀ ਨੇ ਕਿਹਾ ਨਾ, ਏਦਾਂ ਦੀ ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਉਹਨਾਂ ਤੇ ਕੋਈ ਹੱਥ ਨਹੀਂ ਚੁੱਕਿਆ।
ਨਾਲੇ ਤੂੰ ਕਹਿਣ ਡਈ ਹੈ ਵੀ ਤੁਹਾਨੂੰ ਘਰੋਂ ਕੱਢ ਦੇਣਾ ਆ, ਹੁਣ ਬੈਠਾ ਦੱਸ ਕੱਢ ਕੇ।
ਪਿੰਦਰ, ਏਦਾਂ ਦੀ ਕੋਈ ਗੱਲ ਨਹੀਂ ਹੋਈ, ਕੱਢਣ ਕਢਾਉਣ ਦੀ ਤੇ ਕੋਈ ਗੱਲ ਹੈ ਹੀ ਨਹੀਂ ਆ। ਨਾਲੇ ਮੈਂ ਕੌਣ ਹੁੰਨੀ ਆ ਇਹਨਾਂ ਨੂੰ ਘਰੋਂ ਕੱਢਣ ਵਾਲੀ? ਇਹਨਾਂ ਦਾ ਸਾਰਾ ਕੁਝ ਆ। ਜੇ ਅੱਜ ਮੈਂ ਇਹਨਾਂ ਨੂੰ ਧੱਕੇ ਦੇਵਾਂਗੀ ਤੇ ਕੱਲ ਨੂੰ ਸਾਡੇ ਨਿਆਣੇ ਨਾ ਸਾਨੂੰ ਧੱਕੇ ਮਾਰਨਗੇ।
ਪਰ ਨਵਦੀਪ, ਮੰਮੀ ਤੇ ਇਦਾਂ ਹੀ ਡਈ ਏ ਦੱਸਣ।
ਪਿੰਦਰ, ਮੰਮੀ ਝੂਠ ਕਹਿੰਦੇ ਆ। ਜੇ ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ ਹੈਗਾ, ਚਲੋ ਮੰਮੀ ਨੂੰ ਮੇਰੇ ਮੂੰਹ ਤੇ ਕਰੋ, ਮੈਂ ਵੀ ਸਹੁੰ ਖਾ ਲੈਣੀ ਤੇ ਮੰਮੀ ਨੂੰ ਕਹੋ ਤੁਸੀਂ ਵੀ ਖਾਓ। ਤੇ ਨਾਲੇ ਮੇਰੇ ਮਾਪਿਓ ਨੇ ਨਾ ਵੱਡਿਆਂ ਦੀ ਇੱਜ਼ਤ ਕਰਨਾ ਸਿਖਾਇਆ ਵਾ, ਇਹ ਥੋੜੀ ਕਿਹਾ ਕਿ ਤੁਸੀਂ ਉਹਨਾਂ ਨੂੰ ਜਾ ਕੇ ਵੱਧ ਘੱਟ ਬੋਲੋ। ਪਿੰਦਰ, ਮੈਨੂੰ ਤੇ ਸਗੋਂ ਆਪ ਬੜਾ ਹੁਣ ਹੋਰ ਤਰ੍ਹਾਂ ਹੁੰਦਾ ਕਿ ਮੈਂ ਐਵੇਂ ਉਹਨਾਂ ਨੂੰ ਕੁਝ ਕਹਿ ਬੈਠੀ ਆ, ਪਰ ਮੈਂ ਜ਼ਿਆਦਾ ਕੁਝ ਵੀ ਨਹੀਂ ਕਿਹਾ ਹੈਗਾ ਕਿ ਜਿਹਦੇ ਨਾਲ ਉਹਨਾਂ ਨੂੰ ਗੁੱਸਾ ਲੱਗੇ।
ਪਰ ਨਵਦੀਪ, ਫਿਰ ਮੰਮੀ ਕਿਉਂ ਇਦਾਂ ਡਈ?
ਮੈਨੂੰ ਨਹੀਂ ਪਤਾ ਮੰਮੀ ਕਿਉਂ ਏਦਾਂ ਕਰਨ ਦੇ ਨੇ। ਨਾਲੇ ਤੁਹਾਨੂੰ ਪਤਾ ਹੀ ਹੈ, ਮੈਂ ਕਿਹੜਾ ਅੱਜ ਨਵੀਂ ਆਈ ਆ, ਕਿੰਨਾ ਟਾਈਮ ਹੋ ਗਿਆ ਮੈਨੂੰ। ਉਦੋਂ ਦੀ ਕਿਉਂ ਨਹੀਂ ਮੈਂ ਮੰਮੀ ਨੂੰ ਕੋਈ ਗੱਲ ਕਰਦੀ? ਮੈਨੂੰ ਕਿੰਨਾ ਕੁਝ ਕਹਿੰਦੇ ਨੇ। ਉਹਨਾਂ ਨੇ ਮੈਨੂੰ ਕਿਹਾ ਚੁੱਲ੍ਹੇ ਤੇ ਰੋਟੀਆਂ ਪਕਾ, ਮੈਂ ਉੱਥੇ ਸਾਰਾ ਕੰਮ ਕਰਦੀ ਆ। ਜਿੱਦਾਂ ਆਂਦੇ ਨੇ ਮੈਂ ਉਦਾਂ ਕਰਦੀ ਆ। ਤੇ ਤੁਸੀਂ ਦੱਸੋ, ਮੈਂ ਅੱਜ ਹੀ ਉਹਨਾਂ ਨੂੰ ਕਹਿਣਾ ਸੀ ਕੁਝ?
ਇਹ ਤਾਂ ਗੱਲ ਤੇਰੀ ਵੀ ਸਹੀ ਏ, ਪਰ ਹੁਣ ਜਿੱਦਾਂ ਉਹਨਾਂ ਮੈਨੂੰ ਕਿਹਾ ਤੇ ਮੈਂ ਉਦਾਂ ਹੀ ਆਣ ਕੇ ਡਹਿ ਪਿਆ ਤੇਰੇ ਨਾਲ। ਉਹ ਮੈਂ ਤੇ ਬਾਹਰੋਂ ਆਇਆ ਖਪਿਆ ਤਪਿਆ, ਰੂੜੀ ਪਾਉਣ ਡਿਆ ਤੇ ਇਹਨਾਂ ਆਉਂਦੇ ਆਹ ਕਹਿ ਤਾ, ਮੈਂ ਤੇਰੇ ਦੁਆਲੇ ਹੋ ਗਿਆ।
ਪਰ ਮੈਨੂੰ ਆਪ ਇੰਦਾ ਸਮਝ ਨਹੀਂ ਲੱਗਣ ਦੀ ਮੰਮੀ ਰੋਣ ਕਿਉਂ ਦੇ ਨੇ। ਚਲੋ ਹਾਂ ਮੇਰੇ ਨਾਲ, ਮੈਂ ਪੁੱਛਦੀ ਕਿ ਮੈਂ ਤਾਂ ਉਹਨਾਂ ਨੂੰ ਇਹੋ ਜਿਹੀ ਕੋਈ ਗੱਲ ਕਹੀ ਨਹੀਂ ਆ, ਤੇ ਜੇ ਮੇਰੇ ਤੋਂ ਗਲਤੀ ਹੋ ਗਈ ਨਾ ਤੇ ਮੈਂ ਉਹਨਾਂ ਤੋਂ ਮਾਫੀ ਮੰਗ ਲੈਣੀ ਆ, ਫਿਰ ਮੈਂ ਕਿਹੜਾ ਛੋਟੀ ਹੋ ਜਾਣਾ ਵਾ।
ਉਹ ਨਹੀਂ, ਜੇ ਤੂੰ ਕੁਝ ਕਿਹਾ ਨਹੀਂ ਨਾ, ਫਿਰ ਨਹੀਂ ਫਾਇਦਾ ਜਾਣ ਦਾ, ਐਵੇਂ ਗੱਲ ਵਧਣੀ ਏ ਫੇਰ। ਤੇ ਗਾਂਹ ਤੋਂ ਨਾ ਧਿਆਨ ਰੱਖਿਆ ਕਰ ਕੰਮ ਕਰਨ ਲੱਗਿਆ।
ਯਾਰ ਗਲਤੀ ਹੋ ਗਈ, ਮੈਂ ਕਹਿਣ ਦੀ, ਤੁਹਾਨੂੰ ਪਤਾ ਰੇਂਜ ਕਿੰਨੀ ਘੱਟ ਆਉਂਦੀ ਤੇ ਮੈਂ ਹੈਲੋ ਹੈਲੋ ਕਰਦੀ ਬਾਹਰ ਚਲ ਗਈ ਤੇ ਮੇਰਾ ਧਿਆਨ ਹੀ ਰਿਹਾ ਕਿ ਮੈਂ ਪ੍ਰੈਸ ਵੀ ਲਾਈ ਆ।
ਤੇ ਉਹਨੂੰ ਬੰਦ ਹੀ ਕਰ ਜਾਂਦੀ ਉਹ ਜਾਣ ਲੱਗੀ।
ਮੈਂ ਤੈਨੂੰ ਦੱਸਣ ਦੱਸਣ ਤੇ ਦਈ ਆ, ਲੜਾਈ ਪੈਣੀ ਸੀ ਤੇ ਉਹ ਪੈ ਗਈ ਆ, ਕੋਈ ਨਾ ਕੋਈ ਬਹਾਨਾ ਹੀ ਚਾਹੀਦਾ ਸੀ।
ਤਾਂ ਵੀ ਨਾ ਕਪੱਤ ਪੈਂਦਾ। ਕੋਈ ਹਾਲ ਨਹੀਂ, ਕੀ ਕਰੇ ਹੁਣ ਬੰਦਾ। ਤੈਨੂੰ ਵੀ ਮੈਂ ਕਿੰਨੀ ਵਾਰੀ ਆਨਾ ਵੀ ਮੰਮੀ ਦੇ ਨਾਲ ਨਾ ਬਹਿਸਿਆ ਕਰ, ਜੇ ਕੁਝ ਗੱਲ ਕਰਨ ਤੇ ਚੁੱਪ ਕਰ, ਇੱਕ ਕੰਨੋਂ ਸੁਣਿਆ ਦੂਜੇ ਕੰਨੀ ਕੱਢ ਛੜੀ। ਸਵੇਰੇ ਮੇਰੇ ਨਾਲ ਥੋੜਾ ਡੇ ਕਰਨ, ਮੈਂ ਨਹੀਂ ਉਹਨਾਂ ਦੇ ਅੱਗੇ ਬੋਲਦਾ, ਮੇਰੀ ਨਹੀਂ ਸੁਣਦੇ ਤੇ ਤੇਰੀ ਕਿੱਥੇ ਸੁਣਨੀ ਸੀ ਉਹਨਾਂ ਨੇ।
ਪਿੰਦਰ, ਓਦਾਂ ਤੇ ਮੈਂ ਵੀ ਨਹੀਂ ਮੰਮੀ ਗੜੀ ਬੋਲਦੀ ਹੈਗੀ, ਜਿੱਦਾਂ ਕਹਿੰਦੇ ਮੈਂ ਓਦਾਂ ਕਰਦੀ ਆ, ਪਰ ਜਦੋਂ ਉਹਨਾਂ ਨੇ ਮੇਰੀ ਮਾਂ ਬਾਰੇ ਗੱਲਾਂ ਕੀਤੀਆਂ ਨਾ, ਮੇਰੇ ਤੋਂ ਸੁਣਿਆ ਨਹੀਂ ਗਿਆ। ਹੁਣ ਤੁਸੀਂ ਵੀ ਤੇ ਗੁੱਸੇ 'ਚ ਆਏ ਹੋਣਾ ਮੇਰੇ ਨਾਲ ਲੜਨ ਵਾਸਤੇ।
ਇਹਨਾਂ ਨੂੰ ਵੀ ਇੱਜ਼ਤ
ਤੁਸੀਂ ਵੀ ਉਹਨਾਂ ਦੀਆਂ ਗੱਲਾਂ ਸੁਣ ਲਈਆਂ, ਮੇਰੀ ਸੁਣੀ ਨਹੀਂ ਤੇ ਆਣ ਕੇ ਮੇਰੇ ਦੁਆਲੇ ਹੋ ਗਏ।
ਇਹਨਾਂ ਨੂੰ ਵੀ ਇੱਜ਼ਤ ਕਰਾਉਣੀ ਨਹੀਂ ਆਉਂਦੀ।
ਲੈ ਦੱਸ, ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ। ਓਦਾਂ ਕਹਿੰਦੇ ਕਿ ਮੈਂ ਬੜੀ ਸਿਆਣੀ ਆ, ਤੇ ਸਾਡੇ ਦੋਵਾਂ ਜੀਆਂ ਵਿੱਚ ਲੜਾਈ ਪਾ ਕੇ ਤੇ ਕੀ ਇਹਨਾਂ ਦੀ ਸਿਆਣਪ ਦਿਖੀ ਇੱਥੇ? ਕੋਈ ਹਾਲ ਨਹੀਂ, ਬਹੁਤ ਚਲਾਕ ਨੇ। ਰੋ ਕੇ ਤੇ ਉਹਨਾਂ ਗੜੀ ਸੱਚੇ ਹੋ ਗਏ ਕਿ ਮੈਂ ਸੱਚੀ ਆ।
ਜੇ ਮੈਂ ਹੁਣ ਜਾ ਕੇ ਮੰਮੀ ਨੂੰ ਪੁੱਛਾਂ ਤੇ ਮੰਮੀ ਨੇ ਫੇਰ ਮੇਰੇ ਦੁਆਲੇ ਹੋਣਾ ਵਾ। ਮੈਂ ਤਾਂ ਲੱਕੋ ਫਾਹੇ ਆ ਗਿਆ, ਨਾ ਮੈਂ ਮਾਂ ਦੀ ਗੱਲ ਕਰ ਸਕਣਾ ਤੇ ਨਾ ਘਰ ਵਾਲੀ ਦੀ। ਜੇ ਮੈਂ ਆਖਿਆ ਮੰਮੀ ਉਹ ਇਦਾਂ ਡਈ ਏ ਤੇ ਮੰਮੀ ਨੇ ਆਖਣਾ ਤੂੰ ਆਪਣੀ ਘਰ ਵਾਲੀ ਦੇ ਥੱਲੇ ਲੱਗਾ ਵਾਂ। ਵੈਸੇ ਨਾ ਘੱਟ ਮੰਮੀ ਵੀ ਨਹੀਂ ਹੈਗੇ, ਪਰ ਮੰਮੀ ਇਹ ਹੱਦ ਤੱਕ ਜਾ ਸਕਦੇ ਮੈਨੂੰ ਨਹੀਂ ਯਕੀਨ। ਕਿੱਦਾਂ ਰੋ ਰੋ ਕੇ ਸੱਚੇ ਹੋਣ ਡਏ ਨੇ।
ਰੋਜ਼ ਉਹ ਤੇ ਪਹਿਲਾਂ ਰੋਟੀ ਖਾ ਲੈ ਤੇ ਫੇਰ ਕੰਮ ਕਰ ਲਈ।
ਤੇ ਮੰਮਾ ਜੀ, ਇਹ ਨਾ ਮੇਰੀ ਕਾਪੀ ਭਰ ਗਈ ਹੈ ਇੰਗਲਿਸ਼ ਦੀ, ਤੇ ਇਹਨਾਂ ਨੇ ਮਿਲ ਗਿਆ ਨੇ।
ਕੋਈ ਗੱਲ ਨਹੀਂ, ਮੈਂ ਤੇਰੇ ਪਾਪਾ ਨੂੰ ਕਹਾਂਗੀ ਤੇ ਲਿਆ ਦੇਣਗੇ।
ਚੋਕਲੇਟ ਮਿਲ ਗਿਆ ਨੇ।
ਚਾਕਲੇਟ ਵੀ ਲੈਣੀ ਆ?
ਹਮ।
ਚਾਕਲੇਟ ਰਹਿਣ ਦੇ ਯਾਰ।
ਤੁਸੀਂ ਉਦੋਂ ਤੇ ਕਿਹੜੀ ਲੈ ਕੇ ਦਿੱਤੀ ਹੋਣੀ ਮੰਗੀ ਸੀ।
ਚਲੋ ਕੋਈ ਗੱਲ ਨਹੀਂ, ਪਾਪਾ ਨੂੰ ਕਹਾਂਗੀ ਲਿਆ ਦਿਓ ਤੇ ਫਿਰ ਇੱਕ ਹੀ ਚਾਕਲੇਟ ਦੇਣੀ ਆ। ਪਾਪਾ ਨੂੰ ਕਹਾਂਗੀ ਦੋ ਲਿਆ ਦਿਓ, ਫਿਰ ਪਲਕ ਨੂੰ ਵੀ ਦੇ ਦੇਣਗੇ।
ਆ ਭਾਬੀ ਜੀ, ਰੋਟੀ ਖਵਾ ਦਿਓ ਇਹਨੂੰ।
ਲਿਆਓ।
ਖਾਧੀ ਜਾਂਦੀ ਹੈ ਰੋਟੀ?
ਆਹੋ।
ਇਹਨੂੰ ਖਵਾਈ ਚੰਗੀ ਤਰ੍ਹਾਂ, ਮੁੜ ਕੇ ਰਾਤ ਨੂੰ ਆਂਦੀ ਮੈਨੂੰ ਕੁਰਕਰਿਆਂ ਦਾ ਪੈਕਟ ਦੋ।
ਨਿਆਣੇ ਆ, ਬੱਚਿਆਂ ਨੇ ਤੇ ਫਿਰ ਉਹ ਕਹਿਣਾ ਹੀ ਆ।
ਬੱਚੇ ਤੇ ਹੈਗੇ ਗੁਰਲੀਨ, ਰੋਟੀ ਸਿਹਤ ਲਈ ਬੱਚੇ ਲਈ ਜ਼ਰੂਰੀ ਹੁੰਦੀ ਹੈ। ਮੁੜ ਕੇ ਸੌਣ ਲੱਗਿਆ ਕਹਿਣ ਡੈ ਪੈਂਦੀ ਹੈ ਤੈਨੂੰ ਕੁਰਕੁਰੇ ਦੋ, ਲੇਜ ਦੋ। ਆਹ ਬੀਬਾ ਪੋਤਾ ਇਹ ਖਾਣ ਡੈ ਪੈਂਦਾ ਛੇਤੀ।
ਤੇ ਕਿੱਦਾਂ ਜਿੱਧਰ ਤੁਸੀਂ ਗਏ ਸੀ?
ਉਧਰ ਗੁਰਲੀਨ ਕਮੇਟੀ ਚੁੱਕ ਲਈ ਹੈ।
ਕਮੇਟੀ ਚੁੱਕ ਲਈ ਹੈ?
ਉਹ ਤਦ ਚੁੱਕੀ ਆ, ਬੋਲੀ ਨਹੀਂ ਅੱਜ ਕਿਸੇ ਨੇ ਵੀ ਦਿੱਤੀ ਹੈਗੀ, ਤੇ ਤਿੰਨ ਹਜ਼ਾਰ ਦਾ ਸਿਰਫ ਪਿਆ ਵਾ, ਤੇ ਉਹਦੇ ਕਰਕੇ ਇਹ ਆ ਵੀ ਮੈਂ ਚੁੱਕ ਲੈਨੇ ਆ। ਉਦਾਂ ਵੀ ਦੋ ਮਹੀਨਿਆਂ ਤੇ ਗੱਲ ਪੈਂਦੀ ਸੀ। ਤੇ ਨਾਲੇ ਮੇਰੀ ਤੇ ਇੱਕ ਹੋਰ ਸਲਾਹ ਬਣਦੀ, ਆਉਂਦੇ ਆਉਂਦਿਆਂ ਮੈਂ ਸੋਚਣ ਡਿਆ ਹਾਂ ਵੀ ਏਦਾਂ ਨਾ ਕਰੀਏ, ਆਪਾਂ ਕੋਈ ਚੀਜ਼ ਨਵੀਂ ਨਾ ਕਢਾ ਲਈਏ।
ਚੀਜ਼ ਨਹੀਂ ਨਵੀਂ ਕਢਾਉਣੀ, ਤੁਸੀਂ ਨਾ ਜਮ੍ਹਾਂ ਕਰਵਾ ਲਓ ਪੈਸੇ।
ਉਹ ਜਮਾ ਕੀ ਕਰਾਉਣੇ ਆ, ਮੇਰਾ ਇਰਾਦਾ ਇਹ ਆ ਵੀ ਆਪਾਂ ਐਕਟਿਵਾ ਕਢਾਉਨੇ ਆ, ਕਿਉਂਕਿ ਮੋਟਰਸਾਈਕਲ ਡੈ ਪਿਆ ਹੁਣ ਖਰਾਬ ਕਰਨਾ, ਤੇ ਐਕਟਿਵਾ ਲੈਨੇ ਆ। ਉਹਦੇ 'ਚ ਇਹ ਹੋਊਗਾ ਵੀ ਨਾਲੇ ਤੇ ਬਾਹਰ ਅੰਦਰ ਜਾਂਦੇ ਵੀ ਚੰਗੇ ਲੱਗੀਦਾ ਨਵੀਂ ਚੀਜ਼ ਤੇ, ਤੇ ਨਾਲੇ ਦੂਜੀ ਗੱਲ ਆ ਵੀ ਤੈਨੂੰ ਕਿਤੇ ਜਾਣਾ ਪਏ ਮੰਨ ਲਾ, ਤੇ ਤੂੰ ਵੀ ਚੱਲ ਜੇ, ਨਾਲ ਬੱਚਿਆਂ ਨੂੰ ਲੈ ਜੇ, ਮੇਰੀ ਤੇ ਥੋੜੀ ਟੈਨਸ਼ਨ ਘਟੇਗੀ।
ਨਹੀਂ, ਤੁਸੀਂ ਆਪਣੀ ਟੈਨਸ਼ਨ ਨਾ ਘਟਾਓ, ਹਜੇ ਨਹੀਂ ਆਪਾਂ ਲੈਣੀ, ਕੋਈ ਗੱਲ ਨੀ, ਠਹਿਰ ਕੇ ਲੈ ਲਾਂਗੇ, ਸੌ ਕੰਮ ਹੁੰਦੇ ਆ।
ਉਹ ਗੁਰਲੀਨ ਨੇ ਇੰਨਾ ਨਹੀਂ ਸੋਚੀਦਾ, ਪਰਮਾਤਮਾ ਜਿਹੜਾ ਖੁਸ਼ੀ ਦਾ ਵੇਲਾ ਨਾ ਜਾਂ ਕੋਈ ਸਬੱਬ ਬਣਦਾ ਵਾ ਤੇ ਉਹ ਪਰਮਾਤਮਾ ਹੀ ਬਣਾਉਂਦਾ, ਤੇ ਉਹ ਸਮੇਂ ਦੀ ਜਿਹੜੀ ਨਜ਼ਾਕਤ ਸਮਝ ਲੈਣੀ ਚਾਹੀਦੀ ਆ। ਨਹੀਂ ਤੇ ਫਿਰ ਕਰਦਿਆਂ ਕਰਦਿਆਂ ਨਾ ਅੱਜ ਕਰਦੇ ਆ ਭਲਕੇ ਕਰਦੇ ਆ, ਤੇ ਅੱਧੀ ਉਮਰ ਏਦਾਂ ਹੀ ਲੰਘ ਜਾਂਦੀ ਆ। ਅੱਗੇ ਆ ਵੇਲਾ ਕਿੰਨੇ ਕੰਮ ਸਾਡੇ ਅਟਕੇ ਆ ਜਿਹੜੇ ਆਪਾਂ ਆਨੇ ਆ ਵੀ ਅਗਲੇ ਮਹੀਨੇ ਕਰਾਵਾਂਗੇ, ਅਗਲੇ ਸਾਲ ਕਰਾਵਾਂਗੇ, ਉਹਨਾਂ ਤੱਕ ਕੋਈ ਨਾ ਕੋਈ ਪ੍ਰੋਗਰਾਮ ਨਿਕਲ ਆਉਂਦਾ ਵਾ ਜਾਂ ਕੁਝ ਹੋ ਹੋ ਜਾਂਦਾ ਵਾ, ਤੇ ਫਿਰ ਏਦਾਂ ਅਧੂਰਾ ਜਿਹਾ ਰਹਿ ਜਾਂਦਾ ਕੰਮ।
ਹੈ ਤੇ ਸਹੀ ਆ, ਪਰ ਹੁਣ ਕਵਲ ਵੀ ਵਿਆਹੁਣ ਵਾਲੀ ਹੋਈ ਆ ਤੇ ਕੱਲ ਨੂੰ ਪਤਾ ਕਿੰਨੇ ਪੈਸਿਆਂ ਦੀ ਜ਼ਰੂਰਤ ਪੈਣੀ ਆ।
ਤੇ ਕੋਈ ਗੱਲ ਨਹੀਂ, ਜੇ ਕਵਲ ਵਿਆਹੁਣ ਵਾਲੀ ਆ ਤੇ ਪ੍ਰਮਾਤਮਾ ਨੇ, ਗੁਰੂ ਰਾਮਦਾਸ ਨੇ ਕੀ ਪਤਾ ਉਹਨਾਂ ਤੱਕ ਨੂੰ ਕੀ ਲਫਸੀਲਾ ਕਰ ਦੇਣਾ ਵਾ। ਸਾਨੂੰ ਪਤਾ ਥੋੜਾ ਉਹਨਾਂ ਵਾਲੀ ਘੜੀ ਸਾਡੀ ਕਿੱਦਾਂ ਦੀ ਆ। ਸਾਰੀ ਉਮਰ ਇਦਾਂ ਮੰਦੀ ਥੋੜਾ ਲਿਖੀ ਹੁੰਦੀ ਆ, ਬਾਰੀ ਸਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਆ। ਤੇ ਅਸੀਂ ਤੇ ਫਿਰ ਵੀ ਇਨਸਾਨ ਆ, ਤੇ ਪਰਮਾਤਮਾ ਦਾ ਸ਼ੁਕਰ ਅਦਾ ਕਰੀਦਾ ਦੋਵੇਂ ਟਾਈਮ, ਤੇ ਜ਼ਰੂਰ ਉਹਨੇ ਵੇਖੀ ਕੋਈ ਨਾ ਕੋਈ ਲਫਸੀਲਾ ਕਰ ਦੇਣਾ ਵਾ।
ਚਲੋ ਜੇ ਕੋਈ ਲੈਣੀ ਹੈ ਨਾ ਐਕਟਿਵਾ ਤੇ ਫਿਰ ਕਿਹਨੂੰ ਕਿਉਂ ਧਿਆਨ 'ਚ ਰੱਖਿਓ।
ਓਏ ਯਾਰ ਗੁਰਲੀਨ, ਐਕਟਿਵਾ ਜੇ ਲਵਾਂਗੇ ਤੇ ਫਿਰ ਚੱਲਦੀ ਲੈਣ ਦਾ ਕੀ ਫਾਇਦਾ? ਉਹਦੇ ਨਾਲ ਤਾਂ ਫਿਰ ਇਹ ਆ ਵੀ ਛੇ ਮਹੀਨੇ, ਸਾਲ, ਦੋ ਸਾਲ ਜਿਹੜੇ ਔਖੇ ਫਿਰ ਕੱਢ ਲਾਂਗੇ। ਚੀਜ਼ ਲਓ ਤੇ ਹਮੇਸ਼ਾ ਨਵੀਂ ਲਓ। ਇੱਕ ਤੇ ਇਹ ਆ ਵੀ ਪੁਰਾਣੀ ਚੀਜ਼ ਕੋਈ ਵੀ ਦਿੰਦਾ ਤੇ ਕੋਈ ਉਹ ਚ ਕੰਪਲੇਨ ਹੁੰਦੀ ਆ ਤਾਂ ਹੀ ਅਗਲਾ ਦਿੰਦਾ, ਨਹੀਂ ਤੇ ਕੌਣ ਦਿੰਦਾ ਵਾ? ਕੋਈ ਅਗਲੇ ਸੌ ਪਿੱਛੇ ਇੱਕ ਕੋਈ ਮਜਬੂਰੀ ਵਾਲਾ ਵਿਚਾਰਾ ਦੇ ਦੇ। ਤੇ ਚੀਜ਼ਾਂ ਕਿਹੜੀਆਂ ਬਣਦੀਆਂ ਨੇ, ਤੇ ਏਜੰਸੀ 'ਚ ਉਤਰੀ ਚੀਜ਼ ਦਾ ਇਹ ਆ ਵੀ ਕੌੜਾ ਘੁੱਟ ਤੇ ਮਸਾ ਕਰਨਾ ਪੈਣਾ ਵਾ। ਇਹ ਆ ਵੀ ਪੰਜ ਸੱਤ ਸਾਲ ਕੋਈ ਪਰਵਾਹ ਨਹੀਂ ਰਹਿੰਦੀ, ਬੰਦਾ ਅੱਖਾਂ ਮੀਟ ਕੇ ਚਲਾਉਂਦਾ ਵਾ।
ਚਲੋ ਕੋਈ ਗੱਲ ਨਹੀਂ, ਜੇ ਤੁਹਾਨੂੰ ਰੀਝ ਹੈ ਨਾ ਨਵੀਂ ਕਢਾਉਣ ਦੀ ਤੇ ਨਵੀਂ ਕਢਾ ਲਓ।
ਉਹ ਨਾਲੇ ਕੀ ਆਂਦੇ ਹੁੰਦੇ, ਬੜਾ ਚਿਰ ਹੋ ਚੱਲਿਆ ਵਾ, ਕੋ ਵਧਾਈਆਂ ਵੀ ਲੈ ਲਈਏ, ਇਹੋ ਜਿਹੇ ਕਿਹੜੇ ਮੌਕੇ ਰੋਜ਼ ਆਉਂਦੇ ਆ। ਕੁਝ ਨਹੀਂ ਐਵੇਂ ਨਾ ਤੂੰ ਇੱਧਰ ਉੱਧਰ ਦੀਆਂ ਸੋਚ, ਤੇ ਤੂੰ ਮਹਾਰਾਜ ਦਾ ਤਾਂ ਨਾਂ ਲੈ ਕੇ ਸਿਮਰਨ ਕਰਕੇ ਤੇ ਆਪਾਂ ਏਜੰਸੀ ਚੁੱਪ ਕਰਕੇ ਜਾਵਾਂਗੇ, ਦਿਨ ਰੱਖ ਲੈਂਦੇ ਹਾਂ ਕੋਈ ਨਾ ਕੋਈ।
ਚਲੋ ਕੋਈ ਗੱਲ ਨਹੀਂ, ਕਵਲ ਨੂੰ ਦੱਸਾਂਗੀ ਨਾ ਤੇ ਕਵਲ ਨੇ ਬੜਾ ਹੀ ਖੁਸ਼ ਹੋਣਾ ਵਾ।
ਨਵਦੀਪ, ਕੱਪੜੇ ਜੋੜਨ ਡਈ ਮੇਰੀ ਧੀ?
ਹਾਂਜੀ ਮੰਮੀ, ਤੇ ਤੁਸੀਂ ਕਿੱਥੋਂ ਆਏ ਹੋ? ਮੈਂ ਤੁਹਾਨੂੰ ਵੇਖਣ ਦੀ ਸੀ, ਤੁਸੀਂ ਘਰੇ ਹੈ ਹੀ ਨਹੀਂ ਸੀ।
ਮੈਂ ਕਿੱਧਰ ਜਾਣਾ ਸੀ, ਉਹ ਪਰਲੇ ਮਹੱਲੇ ਨਾ ਵਿਆਹ ਸੀ ਤੇ ਸੱਦਿਆ ਤੇ ਹੈ ਹੀ ਉਹਨਾਂ ਤੇ ਸਾਡੇ ਕੋਲ ਜਾਇਆ ਹੀ ਨਹੀਂ ਗਿਆ।
ਅੱਛਾ।
ਤੇ ਮੈਂ ਸ਼ਗਨ ਪਾਉਣ ਗਈ ਸਾਂ ਤੇ ਓਏ ਹੋਏ ਹੋਏ ਹਾਏ ਨਵਦੀਪ, ਵੀ ਕਹਿਣ ਦਾ ਤੇ ਸੁਣਨ ਦਾ ਬੜਾ ਫਰਕ ਵਾ, ਐਵੇਂ ਆਖੀਏ।
ਠੀਕ ਆ। ਠੀਕ ਹੈ। ਕੀ ਹੋ ਗਿਆ?
ਉਹਦੀ ਨੂੰਹ ਦਾ ਕੋਈ ਤੇ ਦਾਜ ਆਇਆ ਵਾ, ਬੱਲੇ ਬੱਲੇ, ਉਹਨਾਂ ਨੇ ਤੇ ਘਰ ਹੀ ਭਰ ਛੜਿਆ ਵਾ। ਜਿੰਨੇ ਕਮਰੇ ਨੇ ਓਨੇ ਬੈੱਡ ਨੇ ਵੱਖੋ ਵੱਖੀ, ਦੋ ਤੇ ਉਹਨਾਂ ਵੱਡੇ ਮੇਜ਼ ਦੇ ਦਿੱਤੇ ਨੇ। ਮੈਂ ਤੇ ਵੇਖ ਕੇ ਨਾ ਤੇ ਹੈਰਾਨ ਹੀ ਹੋ ਗਈ ਤੇ ਧੀ ਵਾਲਿਆਂ ਨੇ ਕੋਈ ਫਰਕ ਹੀ ਨਹੀਂ ਛੱਡਿਆ। ਚਲੋ ਲੋਕੀ ਦਿੰਦੇ ਵੀ ਆਏ ਨੇ, ਵੀ ਕਿਹੜਾ ਧੀਆਂ ਨੂੰ ਲੋਕੀ ਨਹੀਂ ਦਿੰਦੇ, ਘਰ ਹੋਇਆ ਲੋਕੀ ਦਿੰਦੇ ਹੀ ਨੇ।
ਆਹੋ। ਹਾਂਜੀ।
ਤੇ ਮੈਂ ਤੇ ਹੈਰਾਨ ਹੀ ਹੋ ਗਈ ਕਿ ਐਡਾ ਮਨ ਖੁਸ਼ ਹੋਇਆ ਮੇਰਾ ਵੀ ਗੱਲ ਹੀ ਨਹੀਂ ਕਿਤੇ ਕਰਨ ਵਾਲੀ। ਸੋਫੇ ਉਹਨਾਂ ਨੇ ਦਿੱਤੇ ਨੇ ਕਿਤੇ ਬਹੁਤ ਹੀ ਵਧੀਆ, ਨਾਲ ਹੀ ਗੱਦੇ ਫਿਰ ਉਹਨਾਂ ਦੇ। ਤੇ ਇੱਕ ਨਾ ਉਹਨਾਂ ਨੇ ਉਹ ਦਿੱਤਾ ਹੀ, ਮੈਨੂੰ ਨਾਂ ਨਹੀਂ ਆਉਂਦਾ, ਜਿਹੜੇ ਮੁੰਡੇ ਫਟ ਫਟ ਕਰਦੇ ਫਿਰਦੇ ਨੇ ਜਿੱਥੋਂ ਮੈਨੂੰ ਆਹੋ ਵੱਡਾ ਬੁਲਟ ਦਿੱਤਾ ਉਹਨਾਂ ਨੇ, ਇੰਨਾ ਸੋਹਣਾ ਸ਼ਗਨ ਵਾਲਾ ਉਹਨਾਂ ਨੇ ਗਾਨਾ ਬੱਧਾ ਵੀ ਮੈਂ ਵੇਖ ਕੇ ਤੇ ਹੈਰਾਨ ਹੀ ਹੋ ਗਈ।
ਮੰਮੀ ਬੁਲਟ ਬੁਲਟ। ਠੀਕ।
ਤੇ ਫਿਰ ਮੈਂ ਆਖਿਆ ਵੀ ਲੰਬਾਰੀ ਦਿੱਤੀ ਉਹਨਾਂ ਨੇ ਆ, ਮੈਂ ਵੇਖਿਆ ਤੇ ਜਦੋਂ ਖੋਲ ਕੇ ਵੇਖਿਆ ਨਾ ਇਹ ਫਰਿੱਜ ਵੈ। ਮੈਂ ਤੇ ਨਵਦੀਪ ਵੇਖ ਕੇ ਹੀ ਹੈਰਾਨ ਹੋ ਗਈ ਵੀ ਐਡੀ ਵੱਡੀ ਫਰਿੱਜ ਵੀ ਹੁੰਦੀ ਹੈ। ਮਨ ਬੜਾ ਹੀ ਖੁਸ਼ ਹੋਇਆ। ਤੇ ਐਵੇਂ ਮੈਂ ਆਖਾਂ ਚਲੋ ਧੀਆਂ ਵਾਲੇ ਦਿੰਦੇ ਨੇ ਤੇ ਮੈਂ ਕਹਿ ਤਾਂ ਨਹੀਂ ਸਕਦੀ, ਤੇ ਉਂਝ ਤੂੰ ਵੀ ਆਪਣੇ ਪੇਕਿਆਂ ਨੂੰ ਆਖਣਾ ਸੀ।
ਮੰਮੀ, ਕੀ ਆਖਣਾ ਸੀ ਮੈਂ ਆਪਣੇ ਪੇਕਿਆਂ ਨੂੰ?
ਆਏ ਹਾਏ, ਤੈਨੂੰ ਮੈਂ ਕੱਲੀ ਕੱਲੀ ਚੀਜ਼ ਗਿਣ ਕੇ ਦੱਸ ਦਿੱਤੀ ਏ ਤੇ ਅਜੇ ਵੀ ਆਂਦੀ ਏ ਵੀ ਕੀ ਮੰਮੀ ਤੇਰਾ ਦਿਮਾਗ ਨਹੀਂ ਕੰਮ ਦਿੰਦਾ ਹੈਗਾ, ਤੂੰ ਵੀ ਆਪਣੇ ਮਾਪਿਆਂ ਨੂੰ ਆਖ। ਤੇ ਆਹ ਵੇਖ ਲੈ ਇੱਧਰ, ਜਦੋਂ ਮੇਰਾ ਵਿਆਹ ਹੋਇਆ ਸੀ ਨਾ ਉਦੋਂ ਮੇਰੇ ਪੇਕਿਆਂ ਨੇ ਆਹ ਬੈੱਡ ਦਿੱਤੇ ਸਨ ਤੇ ਕਿੰਨਾ ਚਿਰ ਹੋ ਗਿਆ, ਚਾਲੀ ਪੰਤਾਲੀ ਸਾਲ ਹੋ ਗਏ ਨੇ, ਉਮਰ ਹੀ ਲੰਘ ਗਈ ਏ ਤੇ ਅਜੇ ਵੀ ਅਸੀਂ ਹੰਡਾਉਣ ਡਏ ਆ। ਹੁਣ ਤੁਹਾਡਾ ਜਦੋਂ ਵਿਆਹ ਹੋਇਆ ਨਾ, ਉਹ ਪਰਲੇ ਅੰਦਰ ਦੇ ਬੈੱਡ ਹੁਣ ਨਵੇਂ ਆਂਦੇ ਨੇ। ਹੈ ਤੇ ਮੇਰੇ ਸੋਫੇ ਵੀ ਹਨ, ਪਰ ਉਦੋਂ ਨਾ ਕੱਚੀਆਂ ਹਨ ਛੱਤਾਂ, ਉਹ ਪਾਣੀ ਦਾ ਚੋਆ ਵਗ ਵਗ ਕੇ ਤੇ ਉਹ ਖਰਾਬ ਹੋ ਗਏ। ਤੇ ਇੱਧਰ ਵੇਖ ਅਜੇ ਤੱਕ ਹੰਡਾਉਣ ਡਏ ਆ। ਤੇ ਹੁਣ ਤੂੰ ਏਦਾਂ ਕਰੀ ਵੀ ਆਪਣੇ ਮਾਪਿਆਂ ਨੂੰ ਆਖੀ, ਧੀਆਂ ਦੀ ਸੋਭਾ ਹੁੰਦੀ ਐ। ਏਦਾਂ ਹੀ ਦਾਜ ਜਿੱਦਾਂ ਮੇਰਾ ਲੋਕੀ ਵੇਖਣ ਆਏ ਹਨ ਤੇ ਹੁਣ ਤੇਰਾ ਵੇਖਣ ਆਉਣਗੇ, ਲੋਕਾਂ ਕੰਧਾਂ ਤੇ ਖਲੋ ਖਲੋ ਵੇਖਣਾ ਵੀ ਸ਼ਾਬਾਸ਼ ਧੀ ਵਾਲਿਆਂ ਦਾ।
ਮੰਮੀ ਹਾਂ, ਤੁਸੀਂ ਕੀ ਗੱਲ ਕਰਨ ਦੇ ਹੋ? ਪਹਿਲਾਂ ਤੇ ਤੁਸੀਂ ਆਂਦੇ ਕਿ ਸਾਨੂੰ ਕੁਝ ਨਹੀਂ ਚਾਹੀਦਾ ਤੇ ਹੁਣ ਤੁਸੀਂ ਮੈਨੂੰ ਕੱਲੀ ਕੱਲੀ ਚੀਜ਼ ਗਿਣ ਗਿਣ ਕੇ ਦੱਸਦੀ ਆ।
ਨਹੀਂ ਮੇਰੀ ਸੁਣ ਗੱਲ, ਜਦੋਂ ਪੁੱਤਰ ਵਿਆਹੁਣਾ ਹੋਏ ਨਾ ਉਦੋਂ ਏਦਾਂ ਹੀ ਲੋਕੀ ਆਂਦੇ ਹੁੰਦੇ ਨੇ, ਜਿਹਨੇ ਦੇਣਾ ਹੋਏ ਨਾ ਉਹਨੂੰ ਆਪੇ ਮੱਤ ਆ ਜਾਂਦੀ ਵੀ ਧੀ ਨੂੰ ਸਭ ਕੁਝ ਦੇ ਕੇ ਤੋਰੀ ਦਾ ਵਾ, ਕਦੀ ਪੁੱਤਰ ਵਾਲੇ ਨਹੀਂ ਮੰਗਦੇ।
ਮੰਮੀ, ਅੱਜ ਤੇ ਤੁਸੀਂ ਮੈਨੂੰ ਝੱਟ ਦਾਜ ਵੱਲੋਂ ਸੁਣਾਤਾ ਵਾ। ਉਦੋਂ ਤੇ ਤੁਸੀਂ ਬੜੇ ਔਖੇ ਹੋਏ ਹੋ ਜਿੱਦਣ ਤੁਹਾਨੂੰ ਵੀਰ ਜੀ ਨੇ ਦੱਸਿਆ ਸੀ ਕਿ ਅਸੀਂ ਕਵਲ ਦੇ ਰਿਸ਼ਤੇ ਦਾ ਜਵਾਬ ਦੇਤਾ ਵਾ, ਵੀ ਉਹ ਅਗਲੇ ਲਾਲਚੀ ਸਾਡੇ ਕੋਲੋਂ ਗੱਡੀ ਮੰਗਦੇ ਸੀ। ਤੇ ਉਦੋਂ ਤੇ ਤੁਸੀਂ ਆਂਦੇ ਕਿ ਮੈਂ ਹੁਣੇ ਵਿਚੋਲੇ ਦਾ ਸਿਰ ਪਾੜ ਆਉਣਾ ਵਾ, ਤੇ ਹੁਣ ਫਿਰ ਤੁਹਾਡੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ ਹੈ? ਹੋ ਮੰਮੀ, ਜਿਹੜੀ ਮਾੜੀ ਸੋਚ ਰੱਖਦੇ ਹੋ ਨਾ ਤੁਸੀਂ ਕਿ ਸਾਨੂੰ ਦਾਜ ਦਿਓ, ਇਹਦੇ ਕਰਕੇ ਕਈ ਕੁੜੀਆਂ ਦੇ ਰਿਸ਼ਤੇ ਟੁੱਟ ਜਾਂਦੇ ਨੇ, ਮਾਂ ਪਿਓ ਪਹਿਲਾਂ ਹੀ ਡਰ ਜਾਂਦੇ ਆ।
ਕਿ ਅਸੀਂ ਇੱਥੇ ਆਪਣੀ ਧੀ ਦਾ ਰਿਸ਼ਤਾ ਨਹੀਂ ਕਰਨਾ, ਇਹ ਮੂੰਹੋਂ ਮੰਗਣ ਦੇ ਨੇ, ਤੇ ਹੁਣ ਤੁਸੀਂ ਵੀ ਤੇ ਮੂੰਹੋਂ ਮੰਗਣ ਹੀ ਦੇ ਹੋਣਾ। ਹੁਣ ਮੈਂ ਆਪਣੇ ਮਾਪਿਆਂ ਨੂੰ ਕੀ ਕਵਾਂ ਕਿ ਮੇਰੀ ਸੱਸ ਕਹਿੰਦੀ ਦਾਜ ਲੈ ਕੇ ਆ?
ਮੇਰੀ ਸੁਣ ਗੱਲ, ਧੀਆਂ ਵਾਲਿਆਂ ਨੂੰ ਲੋਕੀ ਦਿੰਦੇ ਹੁੰਦੇ ਨੇ, ਜੇ ਦੇਣਗੇ ਨਾ ਤਾਂ ਤੂੰ ਹੀ ਵਰਤਣਾ ਵਾ, ਸਾਡਾ ਕੀ ਪਤਾ ਹੈ, ਅੱਜ ਨਹੀਂ ਤੇ ਕੱਲ ਆਹ ਮਰ ਮੁੱਕ ਜਾਣਾ ਵਾ। ਲੋਕੀ ਕਰਦੇ ਹੀ ਆਏ ਨੇ ਵੱਡੋਂ ਪੁੱਤਰਾਂ ਵਾਲਿਆਂ ਦੀ।
ਮੰਮੀ, ਇਹ ਕਾਦੀ ਵੱਡੋਂ ਹੋਈ, ਅਗਲਿਆਂ ਨੂੰ ਤੰਗ ਕਰਕੇ ਤੇ ਆਪਣਾ ਘਰ ਭਰ ਲੋ। ਮੈਂ ਤੇ ਸਗੋਂ ਨਹੀਂ, ਨਾ ਦਓ ਤੇ ਨਾ ਲਓ।
ਨਹੀਂ, ਤੂੰ ਅੱਜ ਦੇ ਸਮਾਜ ਵਿੱਚ ਵੇ ਨਿਆਣੀ ਐ, ਪਿਛਾ ਪਿਛਾ ਲੋਕਾਂ ਨੂੰ ਆਪਣੀ ਮੰਮੀ ਨੇ ਆਖੀ ਪੁੱਛ ਕੇ ਵੇਖੋ, ਕਿੰਨੇ ਨਹੀਂ ਦਿੱਤਾ ਪੁੱਤਰ ਵਾਲਿਆਂ ਨੂੰ। ਤੂੰ ਹੀ ਲੱਗ ਪਈ ਆ ਹੁਣ ਨਵੀਆਂ ਨਵੀਆਂ ਗੱਲਾਂ ਕਰਨ।
ਮੰਮੀ, ਚੱਲ ਮੈਂ ਮੰਨਦੀ ਉਦੋਂ ਦਿੰਦੇ ਰਹੇ ਨੇ, ਪਰ ਹੁਣ ਸਾਨੂੰ ਬਦਲਣਾ ਤੇ ਚਾਹੀਦਾ ਨਾ। ਤੁਹਾਡੇ ਘਰ ਵਿੱਚ ਕਿਹੜੀ ਚੀਜ਼ ਨਹੀਂ ਹੈਗੀ? ਸਾਰੀਆਂ ਚੀਜ਼ਾਂ ਹੈਗੀਆਂ ਨੇ, ਤੇ ਜਿਹੜੀ ਕੋਈ ਚੀਜ਼ ਨਹੀਂ ਹੈਗੀ ਉਹ ਬੰਦਾ ਆਪਣੇ ਘਰ ਲਿਆ ਕੇ ਰੱਖਦਾ ਵਾ। ਨਾਲੇ ਕਿਸੇ ਦੀ ਗੱਲ ਤੇ ਨਹੀਂ ਨਾ ਸੁਣਨੀ ਪੈਂਦੀ, ਅਗਲੇ ਨੂੰ ਟੌਰ ਨਾਲ ਕਹੀਦਾ ਕਿ ਅਸੀਂ ਆਪਣੀ ਕਮਾਈ ਦੀ ਆਹ ਚੀਜ਼ ਲਿਆਂਦੀ ਏ।
ਅੱਛਾ, ਜਿਹੜੇ ਚਾਰ ਜਮਾਤਾਂ ਧੀਆਂ ਨੂੰ ਪੜਾ ਲੈਂਦੇ ਨੇ ਉਹੋ ਹੀ ਵੱਡੇ ਹੋ ਜਾਂਦੇ ਨੇ, ਜਿਹੜੀ ਇੰਨੀ ਜਿਆਂਦਾਰ ਤੇ ਧੀਆਂ ਆਣ ਕੇ ਬਹਿੰਦੀਆਂ ਨੇ, ਉਹ ਨਹੀਂ ਲੋਕੀ ਸੋਚਦੇ।
ਤੇ ਮੰਮੀ, ਅਸੀਂ ਕਿਹੜਾ ਕੁਝ ਨਾਲ ਲੈ ਜਾਣਾ? ਅਸੀਂ ਵੀ ਤੇ ਸਾਰਾ ਕੁਝ ਇੱਥੇ ਹੀ ਛੱਡ ਜਾਣਾ, ਕੀ ਤਾਂ ਅਸੀਂ ਤੁਹਾਡੇ ਤੋਂ ਪਹਿਲਾਂ ਨਹੀਂ ਚੱਲ ਜਾਣਾ ਇੱਥੋਂ। ਐਵੇਂ ਤੁਸੀਂ ਕਿਹੋ ਜਿਹੀਆਂ ਗੱਲਾਂ ਦੇ ਹੋ ਕਰਨ। ਤੇ ਨਾਲੇ ਮੇਰੇ ਮਾਪਿਓ ਸਾਰਾ ਕੁਝ ਦੇ ਸਕਦੇ ਨੇ, ਤੇ ਮੇਰੀ ਸੁਣ ਲਓ ਗੱਲ, ਮੈਂ ਉਹਨਾਂ ਤੋਂ ਇੱਕ ਰੁਪਏ ਦੀ ਚੀਜ਼ ਨਹੀਂ ਮੰਗਣੀ ਹੈਗੀ। ਤੁਸੀਂ ਲਾ ਲਓ ਜਿੱਥੇ ਤੁਹਾਡਾ ਜ਼ੋਰ ਲੱਗਦਾ ਵਾ, ਤੁਸੀਂ ਮੈਨੂੰ ਰੱਖਣਾ ਹੈ ਰੱਖ ਲਓ, ਨਹੀਂ ਰੱਖਣਾ ਤੇ ਭਾਵੇਂ ਅੱਜ ਮੈਨੂੰ ਕੱਢ ਦਿਓ ਇੱਥੋਂ।